ਜਿੱਥੇ ਕਿ ਲੁਧਿਆਣਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੇ ਕੈਂਡੀਡੇਟਾਂ ਲਈ ਚੋਣ ਪ੍ਰਚਾਰ ਬੜੇ ਜੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਸੀ, ਉੱਥੇ ਹੀ ਅੱਜ ਲੁਧਿਆਣਾ ਦੇ ਵਿੱਚ ਵੀ ਵੱਖ-ਵੱਖ ਥਾਈਂ ਲੋਕਾਂ ਵੱਲੋਂ ਵੋਟ ਪਾ ਕੇ ਆਪਣੇ ਪਸੰਦੀਦਾਰ ਉਮੀਦਵਾਰਾਂ ਨੂੰ ਜੇਤੂ ਬਣਾਇਆ ਗਿਆ। ਉੱਥੇ ਇਸ ਮੌਕੇ ਉਮੀਦਵਾਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਲੋਕਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਲੋਕਾਂ ਵੱਲੋਂ ਉਹਨਾਂ ਨੂੰ ਜੇਤੂ ਬਣਾਇਆ ਗਿਆ ਅਤੇ ਇਸ ਦੌਰਾਨ ਢੋਲ ਨਗਾੜੇ ਵਜਾ ਕੇ ਖੁਸ਼ੀ ਦਾ ਜਸ਼ਨ ਮਨਾਇਆ ਗਿਆ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਚੋਣ ਜੇਤੂ ਉਮੀਦਵਾਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਗੱਲਬਾਤ ਕੀਤੀ ਗਈ।
ਮੈਂ ਪਹਿਲਾਂ ਤਾਂ ਸਭ ਤੋਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨੀ ਆ ਕਿ ਉਹਨਾਂ ਨੇ ਸੱਚਾਈ ਦੀ ਜਿੱਤ ਕੀਤੀ, ਔਰ ਉਸ ਤੋਂ ਬਾਅਦ ਮੈਂ ਆਪਣੇ ਸਾਰੇ ਮੁਹੱਲਾ ਨਿਵਾਸੀ, ਵੋਟਰਾਂ, ਸਪੋਰਟਰਾਂ ਸਭ ਦਾ ਬਹੁਤ ਬਹੁਤ ਧੰਨ ਕਰਦੀ ਕਰਦੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰਾ ਵੀ- ਮੇਰੇ ਤੇ ਵਿਸ਼ਵਾਸ ਰੱਖ ਕੇ, ਰਤੜਾ ਪਰਿਵਾਰ ਤੇ ਵਿਸ਼ਵਾਸ ਰੱਖਿਆ ਔਰ ਸਾਨੂੰ ਇਹ ਸੀਟ ਫਿਰ ਤੋਂ ਦੁਬਾਰਾ ਦਿੱਤੀ। ਮੈਂ ਆਪਣੇ ਮੁਹੱਲਾ ਨਿਵਾਸੀਆਂ ਦਾ, ਆਪਣੇ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਮੈਡਮ, ਕਿਹੜੇ ਕਿਹੜੇ ਮੁੱਦੇ ਤੁਸੀਂ ਲੱਗਦਾ ਕਿ ਕੰਮ ਜਿਹੜੇ ਹੋਣ ਵਾਲੇ ਇਲਾਕੇ ਤੁਸੀਂ ਕਰੋਗੇ ਹੁਣ, ਕਿਹੜੇ ਕਿਹੜੇ ਕੰਮ ਹੈਗੇ ਆ?
ਮੈਂ ਇਲਾਕੇ ਦੀਆਂ ਆਪਣੀਆਂ ਸੜਕਾਂ ਬਣਵਾਵਾਂਗੀ, ਗਲੀਆਂ, ਸੀਵਰੇਜ ਸਫਾਈ ਕਰਮਚਾਰੀ, ਜੋ ਸਫਾਈ ਕਰਮਚਾਰੀ ਹੈ, ਸਾਰੇ ਕੰਮ ਵੱਧ ਚੜ ਕੇ ਜਿੰਨੇ ਪਬਲਿਕ ਦੇ ਕੰਮ ਹੋ ਸਕੇ ਉਹ ਕਰਾਂਗੇ। ਲਾਈਟਾਂ ਦੀ ਆਪਣੀ ਖੂਬ ਸਾਰਾ ਵਾਰਡ ਦੀ ਮੇਨਟੇਨੈਂਸ ਜਿੰਨੀ ਵੱਧ ਤੋਂ ਵੱਧ ਹੋ ਸਕੇ, ਆਪਣੇ ਵਾਰਡ ਨੂੰ ਇੱਕ ਸਮਾਰਟ ਵਾਰਡ ਬਣਾਉਣਾ ਚਾਹੁੰਦੀ ਹਾਂ। ਮੇਰੇ ਵਰਕਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੇਰਾ ਇੰਨਾ ਸਹਿਯੋਗ ਦਿੱਤਾ। ਮੇਰੇ ਵਾ- ਮੇਰੇ ਬੂਥ ਪ੍ਰਧਾਨ, ਮੇਰੇ ਸਾਰੇ ਜਿਹੜੇ ਵੀ ਇਹ ਸਾਥੀ ਹੈ, ਸਾਰੀ ਟੀਮ ਹੈ ਜਿਹੜੀ ਮੇਰੀ, ਉਹਨਾਂ ਨੇ ਮੇਰਾ ਬਹੁਤ ਬਹੁਤ ਸਾਥ ਦਿੱਤਾ। ਮੈਂ ਉਹਨਾਂ ਦਾ ਸਭ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ।
ਮਾਹੌਲ ਕਿੱਦਾਂ ਦਾ ਬਣ ਗਿਆ ਹੁਣ?
ਮਾਹੌਲ ਹੁਣ ਬਹੁਤ ਅੱਛਾ ਜੀ। ਪਰਮਾਤਮਾ ਨੇ ਸੱਚਾਈ ਨੂੰ ਜਿੱਤ ਦਿੱਤੀ ਹੈ, ਸੱਚਾਈ ਨੂੰ ਜਿੱਤ।
ਵਾਰਡ ਨੰਬਰ ਚਾਲੀ।
ਅੱਜ ਜੀਤ ਗਏ ਹੋ, ਜੀਤ ਦੀ ਖੁਸ਼ੀ ਵਿੱਚ ਸਾਰੇ ਇੱਥੇ। ਅੱਜ ਪਹਿਲਾ ਕੰਮ ਤੁਹਾਡਾ ਕੀ ਹੋਊਗਾ ਇੱਥੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਵਾਰਡ ਦਾ ਮੈਂ ਧੰਨਵਾਦ ਕਰਨ ਜਾਣਾ ਜੀ, ਸਾਰੇ ਵਾਰਡ ਦਾ। ਉਸ ਤੋਂ ਬਾਅਦ ਜਿੰਨੇ ਵਾਰਡ ਦੇ ਮੇਰੇ ਜਿਹੜੇ ਮੈਂ ਇਲੈਕਸ਼ਨ ਦੌਰਾਨ ਜੋ ਲੋਕਾਂ ਨਾਲ ਪ੍ਰੋਮਿਸ ਕੀਤੇ ਸੀ, ਜੋ ਮੇਰੇ ਬਜ਼ੁਰਗਾਂ ਨੇ, ਮੇਰੀਆਂ ਮਾਤਾਵਾਂ ਨੇ, ਮੇਰੇ ਨੌਜਵਾਨ ਦੋਸਤਾਂ ਨੇ, ਜਿਹੜਾ ਜਿਨ੍ਹਾਂ ਨੇ ਮੈਨੂੰ ਜੋ ਹੁਕਮ ਕੀਤਾ, ਮੈਂ ਉਹ ਸਾਰੇ ਇੱਕ ਇੱਕ ਕੰਮ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਨਾਲ ਲੈ ਕੇ ਕਰੂੰਗਾ ਜੀ।
ਤੇ ਆਪਣੇ ਵਰਕਰਾਂ ਨੂੰ ਕੀ ਮੈਸੇਜ ਦੋਗੇ? ਧੰਨਵਾਦ ਕਰੋਗੇ ਵਰਕਰਾਂ ਦਾ, ਕੀ ਕਹਿਣਾ ਚਾਹੁੰਦੇ ਵਰਕਰਾਂ ਨੂੰ?
ਮੇਰਾ ਇੱਕ ਵੀ ਵਰਕਰ ਨਹੀਂ ਭਾਜੀ, ਮੇਰੇ ਸਾਰੇ ਯਾਰ ਨੇ, ਮੇਰੇ ਭਰਾ ਨੇ, ਮੇਰੇ ਪਰਿਵਾਰ ਦੇ ਵਰਕਰ ਕੋਈ ਨਹੀਂ ਹੈਗਾ।
ਤੇ ਕੀ ਅਪੀਲ ਕਰੋ ਲੋਕਾਂ ਨੂੰ, ਕੀ ਅਪੀਲ ਕਰੋਗੇ?
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਜਿਹੜੀ ਖੁਸ਼ੀ ਆ ਉਹ ਸਿਰਫ ਆਪਾਂ ਮਰਿਆਦਾ 'ਚ ਰਹਿ ਕੇ ਕਰਨੀ ਆ। ਕਿਸੇ ਨਾਲ ਵੀ ਆਪਾਂ ਕੋਈ ਵੀ ਕਿਤੇ ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ। ਆਪਾਂ ਖੁਸ਼ੀ ਜ਼ਰੂਰ ਮਨਾਵਾਂਗੇ, ਪਰ ਅੱਗੇ ਜਿਹੜੇ ਦਿਨ ਆ ਆਪਾਂ ਉਹਨਾਂ ਨੂੰ ਵੀ ਦੇਖ ਕੇ, ਸ਼ਹੀਦੀ ਦਿਹਾੜਾ ਸ਼ੁਰੂ ਹੋ ਰਿਹਾ, ਉਸ ਹਿਸਾਬ ਨਾਲ ਆਪਾਂ ਖੁਸ਼ੀ ਉਸ ਬਾਅਦ ਚੋਂ ਫਿਰ ਦੇਖਦੇ ਆ ਕਿੱਦਾਂ।
ਐਮਐਲਏ ਸਾਹਿਬ ਲਈ ਕੀ ਕਹਿਣਾ ਚਾਹੋਗੇ?
ਮੈਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਤੇ ਆਮ ਆਦਮੀ ਪਾਰਟੀ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀ ਤੇ ਮੇਰੇ ਵਾਰਡ ਨੰਬਰ ਚਾਲੀ ਵਾਲਿਆਂ ਨੇ ਇਹ ਸਾਰਾ ਵਿਸ਼ਵਾਸ ਪੂਰਾ ਕਰਕੇ ਮੈਂ ਸੀਟ ਝੋਲੀ ਜਿੱਤ ਕੇ ਆਮ ਆਦਮੀ ਪਾਰਟੀ ਦੇ ਪਾਈ ਹੈ।
ਵਿਕਾਸ ਕੀਤਾ, ਕਿੰਨੇ ਕੁ ਵਿਕਾਸ ਦੀ
ਲੋਕਾਂ ਨੇ ਮੋਹਰ ਲਾਈ ਹੈ ਜਿਹੜੇ ਵਿਕਾਸ ਨਾਲ।
ਦੇਖੋ, ਇਹ ਜਿਹੜੇ ਮੈਂ ਇਲੈਕਸ਼ਨ ਦਾ ਜਿਹੜਾ ਰਿਜ਼ਲਟ ਆਇਆ ਵਾ, ਇਹ ਸਿਰਫ ਤੇ ਸਿਰਫ ਜਿਹੜਾ ਡਿਵੈਲਪਮੈਂਟ ਦੇ ਕੰਮ ਕੀਤੇ ਸੀ, ਲੋਕਾਂ ਨੇ ਉੱਤੇ ਮੋਹਰ ਲਾਈ ਆ ਜੀ।
ਮੈਂ ਆਪਣੇ ਵਾਰਡ ਵਾਸੀਆਂ ਦਾ, ਆਪਣੀਆਂ ਭੈਣਾਂ ਦਾ, ਭਰਾਵਾਂ ਦਾ, ਆਪਣੇ ਬੱਚਿਆਂ ਦਾ, ਮਾਤਾਵਾਂ ਦਾ ਤੇ ਸਤਿਕਾਰਯੋਗ ਆਪਣੇ ਬਜ਼ੁਰਗਾਂ ਦਾ ਧੰਨਵਾਦ ਹੀ ਨਹੀਂ ਕਰ ਸਕਦੀ। ਮੇਰੇ ਕੋਲ ਲਫ਼ਜ਼ ਹੀ ਨਹੀਂ ਆ ਕਿ ਮੈਂ ਕਿਵੇਂ ਉਹਨਾਂ ਦਾ ਧੰਨਵਾਦ ਕਰਾਂ। ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਉਸ ਵਾਹਿਗੁਰੂ ਦਾ ਕਿ ਜਿਨ੍ਹਾਂ ਨੇ ਇਹ ਜਿੱਤ ਮੇਰੀ ਝੋਲੀ ਵਿੱਚ ਪਾਈ ਹੈ।
ਕੀ ਸਮਝਦੇ ਹੋ, ਕਿਹੜੇ ਕਿਹੜੇ ਮੁੱਦੇ ਜਿਹੜੇ ਤੁਸੀਂ ਹੁਣ ਜਿਹੜੇ ਪੂਰੇ ਕਰੋਗੇ, ਲੋਕਾਂ ਨਾਲ ਵਾਅਦੇ ਕੀਤੇ ਗਏ?
ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹਾਂ ਤੇ ਆਸ ਕਰਦੀ ਹਾਂ ਕਿ ਜੋ ਅੱਜ ਮੈਨੂੰ ਵੋਟਾਂ ਪਾ ਕੇ ਜਿਤਾਇਆ ਆ ਤੇ ਮੈਂ ਉਹਨਾਂ ਦੀਆਂ ਆਸਾਂ ਤੇ ਖਰੀ ਉਤਰਾਂ ਤੇ ਜੋ ਵੀ ਉਹਨਾਂ ਦੀਆਂ ਮੰਗਾਂ ਹੋਣਗੀਆਂ, ਉਹ ਪੂਰੀਆਂ ਕਰਾਂ।
ਤੁਹਾਨੂੰ ਕੀ ਲੱਗਦਾ, ਕਿਹੋ ਜਿਹਾ ਮੁਕਾਬਲਾ ਸੀਗਾ, ਕੀ ਖਾਸ ਕੀ ਮੇਨ ਯਾਦ ਰੱਖੇ ਪਲ ਹੈਗਾ ਜਦੋਂ
ਮੇਰਾ ਮੈਨੂੰ ਵਿਸ਼ਵਾਸ ਸੀਗਾ ਆਪਣੇ ਆਪ ਤੇ, ਆਪਣੇ ਭਰਾਵਾਂ ਤੇ, ਆਪਣੇ ਵਾਰਡ ਵਾਸੀਆਂ ਤੇ ਕਿ ਉਹ ਜਿੱਤ ਮੇਰੀ ਝੋਲੀ ਵਿੱਚ ਜ਼ਰੂਰ ਪਾਉਣਗੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਣੇ ਵਰਕਰਾਂ ਨੂੰ ਤੇ ਟੀਮ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਾਰਟੀ ਵਰਕਰਾਂ ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਤੇ ਮੈਂ ਵਾਰਡ ਵਾਸੀਆਂ ਨੂੰ ਇਹ ਸ਼ਾਬਾਸ਼ ਦਿੰਦੀ ਹਾਂ ਕਿ ਤੁਸੀਂ ਇੱਕ ਨੁਮਾ ਚੰਗਾ ਨੁਮਾਇੰਦਾ ਸੋਚ ਕੇ ਇਹ ਜਿੱਤ ਮੇਰੀ ਝੋਲੀ ਵਿੱਚ ਪਾਈ ਹੈ।
ਸੰਗਤਾਂ ਨੇ ਨੇ ਜਿਹੜਾ ਅਸੀਂ ਕੰਮ ਕੀਤਾ ਸੀ ਉੱਤੇ ਵਿਸ਼ਵਾਸ ਦਵਾਇਆ, ਦਿਖਾਇਆ, ਤੇ ਜਿਹੜੇ ਦੋਸਤਾਂ ਦਾ ਪਿਆਰ ਆ, ਜਿਨ੍ਹਾਂ ਨੇ ਕੈਂਪੇਨ ਕੀਤੀ, ਮੈਂ ਸਾਰਿਆਂ ਦਾ ਦਿਲ ਦੇ ਗਹਿਰਾਈਆਂ ਚੋਂ ਸਤਿਕਾਰ ਕਰਦਾ। ਤੇ ਜੋ ਪਿਛਲੇ ਅੱਠ ਨੌ ਸਾਲ ਤੋਂ ਦਾਸ ਕੰਮ ਕਰ ਰਿਹਾ ਸੀ, ਸਾਡਾ ਕਲੇਰ ਪਰਿਵਾਰ ਕੰਮ ਕਰ ਰਿਹਾ ਸੀ, ਅੱਜ ਸੰਗਤਾਂ ਨੇ ਮੁੱਲ ਮੋੜਿਆ ਤੇ ਮੋਹਰਾਂ ਕਾਂਗਰਸ ਨੂੰ ਲਾ ਕੇ ਕਾਂਗਰਸ ਦੇ ਹੱਥ ਮਜ਼ਬੂਤ ਕੀਤੇ, ਸਰਦਾਰ ਸਿਮਰਜੀਤ ਸਿੰਘ ਬੈਂਸ ਦੇ ਹੱਥ ਮਜ਼ਬੂਤ ਕੀਤੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਸਭ ਕੁਝ ਚੜ੍ਹਦੀ ਕਲਾ 'ਚ ਹੋਊਗਾ।
ਕਿੰਨੀ ਸੀਟਾਂ ਤੁਹਾਡੀ, ਕਿੰਨੀ ਸੀਟਾਂ ਆਈਆਂ ਤੁਹਾਡੀ, ਕਿੰਨੀ ਸੀਟਾਂ ਆਈਆਂ ਨੇ?
ਦੇਖੋ, ਮੈਨੂੰ ਇਸ ਬਾਰੇ ਬਹੁਤੀ ਜ਼ਿਆਦਾ ਨੌਲੇਜ ਨਹੀਂ, ਪਰ ਬਹੁਤ ਬਹਿਤਾਂਤ ਸੀਟਾਂ ਜਿੱਤੇ ਆ ਤੇ ਮੈਂ ਅਜੇ ਆਪਣੇ ਇੱਧਰ ਰੁੱਝਿਆ ਹੋਇਆ, ਜਿਹੜੇ ਹੋਰ ਆ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ।
ਠੀਕ ਹੈ, ਕਿੰਨਾ ਖੁਸ਼ੀ ਦਾ ਮਾਹੌਲ ਹੈ ਜੀ, ਕਿੱਦਾਂ ਲੋਕੀ ਕਰ ਰਹੇ ਆ?
ਬਹੁਤ ਖੁਸ਼ੀ ਦਾ ਮਾਹੌਲ ਆ, ਬਹੁਤ ਖੁਸ਼ੀ ਦਾ ਮਾਹੌਲ ਆ, ਲੋਕ ਬਹੁਤ ਖੁਸ਼ ਆ।
ਤੇ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਣੇ ਵਰਕਰਾਂ ਨੂੰ ਜਿਹੜੇ ਤੁਹਾਡੇ ਨਾਲ ਕੰਮ ਕਰ
ਸੰਗਤਾਂ ਨੇ, ਮੈਂ ਕਹਿੰਦਾ ਕਿ ਜੋ ਵੀ ਐਤਕੀ ਸੰਗਤਾਂ ਨੇ ਅਥਾਹ ਪਿਆਰ ਦਿੱਤਾ ਆ ਔਰ ਕਾਫੀ ਚੰਗੇ ਲੋਕ, ਅੱਛੇ ਲੋਕ ਅੱਗੇ ਲੈ ਕੇ ਆਏ ਆ, ਜਿਹੜੇ ਨਹੀਂ ਜਿੱਤਣ ਦੇ ਕਾਬਿਲ ਸੀ ਉਹਨਾਂ ਨੂੰ ਪਰੇ ਕੀਤਾ ਉਹਨਾਂ ਨੇ।
ਮੈਂ ਦਲਰਾਜ ਸਿੰਘ, ਅੱਜ ਮੇਰੇ ਵਾਰਡ ਵਾਸੀਆਂ ਨੇ ਵਾਰਡ ਨੰਬਰ ਚੁਰੰਜਾ ਤੋਂ ਬਹੁਤ ਵੱਡੇ ਮਾਰਜਨ ਨਾਲ ਮੈਨੂੰ ਜਿਤਾ ਕੇ ਹਾਊਸ ਕਾਰਪੋਰੇਸ਼ਨ ਦੇ ਹਾਊਸ ਵਿੱਚ ਭੇਜਿਆ। ਮੈਂ ਸਾਰੇ ਵਾਰਡ ਵਾਸੀਆਂ ਦਾ ਬਹੁਤ ਤਹਿ ਦਿਲੋਂ ਰਿਣੀ ਹਾਂ, ਜਿਨ੍ਹਾਂ ਨੇ ਇੰਨੀ ਦਿਨ ਰਾਤ ਮਿਹਨਤ ਕਰਕੇ ਮੇਰੀ ਕੰਪੇਨ ਚਲਾਈ ਤੇ ਮੈਨੂੰ ਬਹੁਤ ਵੱਡੇ ਫਰਕ ਨਾਲ ਜਿਤਾਇਆ।
ਸਰ, ਕਿੰਨਾ ਮੁੱਦਿਆਂ ਨੂੰ ਲੈ ਕੇ ਗਏ ਸੀ ਤੁਸੀਂ ਲੋਕਾਂ?
ਦੇਖੋ, ਪਹਿਲਾਂ ਬਤੌਰ ਪੰਜ ਸਾਲ ਕੌਂਸਲਰ ਹੋਣ ਨਾਤੇ ਮੈਂ ਪਹਿਲਾਂ ਵੀ ਵਿਕਾਸ ਕੀਤਾ ਤੇ ਹੁਣ ਵੀ ਲੋਕਾਂ ਤੋਂ ਵਿਕਾਸ ਵਾਸਤੇ ਹੀ ਵੋਟਾਂ ਦੀ ਮੰਗ ਕੀਤੀ ਸੀ।
ਆ
ਲੱਗਦਾ ਕਿ ਅ, ਕਾਫੀ ਕੰਪੀਟੀਸ਼ਨ ਕੇ ਟਫ ਰਿਹਾ ਕਿਉਂਕਿ ਕਾਫੀ
ਦੇਖੋ, ਸਰਕਾਰ ਆਮ ਆਦਮੀ ਪਾਰਟੀ ਦੀ ਆ ਤੇ ਕੰਪੀਟੀਸ਼ਨ ਟਫ ਰਹਿਣਾ ਕੁਦਰਤੀ ਸੀਗਾ, ਪਰ ਫਿਰ ਵੀ ਮਤਲਬ ਲੋਕਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ।
ਕਿੰਨੇ ਮਾਰਜਨ ਨਾਲ ਦਿੱਤੇ?
ਤਕਰੀਬਨ ਸਾਢੇ ਤਿੰਨ ਸੌ ਵੋਟ ਦੇ ਮਾਰਜਨ ਨਾਲ ਮੈਂ ਜਿੱਤ ਪ੍ਰਾਪਤ ਕੀਤੀ ਹੈ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਨੇ?
ਮੈਂ ਲੋਕਾਂ ਨੂੰ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਇਲੈਕਸ਼ਨ ਕੈਂਪੇਨ ਵੀ ਜਿਤਾਈ ਤੇ ਮੈਨੂੰ ਬਹੁਤ ਵਧੀਆ ਵੋਟਾਂ ਨਾਲ ਜਿਹੜਾ ਨਵਾਜਿਆ ਵਾ।
मेरा नाम सोनल शर्मा है और मैं उनसठ से जीती हूँ।
जी, क्या कहना चाहेंगे, काफ़ी क्या क्या मुद्दे हैं जो आपके विकास को भी करने वाले हैं, जो भी आपके लोगों से वाले हैं?
हमारी सड़कें हैं, सब बहुत कुछ करने वाला है। अब हमारे विकास करेंगे। अब
तो आप कैसे समझते हैं, किसको श्रेय देते हैं अपनी सफलता का?
हम लोगों को लोगों को देते हैं।
लोगों को
लोगों ने इतना प्यार दिया, इतना सपोर्ट किया। मैं बहुत खुशकिस्मत हूँ कि मुझे ऐसी फैमिली मिली, एज अवार्ड मिला।
आप लोगों को और आप टीम को क्या मैसेज दोगे जो आपके साथ काम कर रहे हैं?
बस हम आ, सारे मिलके इकट्ठे पूरी टीम।
जी जी जी।
आ, पहले तो लोगों का बहुत बहुत धन्यवाद। वार्ड नंबर उनसठ के जो निवासी हैं उनका दिल की गहराइयों से शुक्रिया। उन्होंने हमें इतना सहयोग किया, इतना प्यार दिया, इतनी बहुमत से जताया, तो उत, उतने ही उत्साह से हम वार्ड को नंबर वन लुधियाना में बनाएंगे, ये हम अपने वार्ड वासियों से वायदा करते हैं।
ਦੂਸਰੀ ਵਾਰ ਲਗਾਤਾਰ ਜਿੱਤੇ ਹੋ ਕਿਹੜੇ ਕਿਹੜੇ ਕੰਮ ਜਿਹੜੇ ਹੁਣ ਰਹਿ ਗਏ ਸੀਗੇ, ਜਿਹੜੇ ਹੁਣ ਤੁਸੀਂ ਪੂਰੇ ਕਰੋਗੇ?
ਜੀ।
ਸਰਕਾਰ ਹੁਣ ਹੈ ਨਹੀਂ ਗੀ, ਕਿਵੇਂ ਚੁਣੌਤੀਆਂ ਤੁਹਾਨੂੰ ਲੱਗਦੀਆਂ?
ਸਾਨੂੰ ਸਾਰੇ ਕੰਮ ਕਰਾਉਣੇ ਆਉਂਦੇ ਆ, ਸਰਕਾਰ ਹੋ ਹੋਵੇ ਚਾਹੇ ਨਾ ਹੋਵੇ, ਸਾਨੂੰ ਪਤਾ।
ਹੁਣ ਰਹਿੰਦੇ ਨੇ ਜਿਹੜੇ?
ਪਹਿਲਾਂ ਤਾਂ ਜਿਹੜਾ ਬੇੜਾ ਗਰਕ ਇਹਨਾਂ ਨੇ ਢਾਈ ਸਾਲ ਚ ਕੀਤਾ, ਉਹਨੂੰ ਲੀਕ 'ਚ ਲਿਆਉਣਾ ਵਾਰਡ ਨੂੰ।
ਅੱਛਾ ਜੀ।
ਇਹ ਜਿਹੜਾ ਆਮ ਆਦਮੀ ਸਰਕਾਰ ਨੇ ਢਾਈ ਸਾਲ 'ਚ ਮੇਰੇ ਵਾਰਡ ਦੀ ਦੁਰਦਸ਼ਾ ਕਰਤੀ, ਪਹਿਲਾਂ ਉਹਨੂੰ ਲੀਕ 'ਚ ਲਿਆਉਣਾ। ਜਿਹੜੇ ਬਕਾਇਆ ਜੋ ਵੀ ਕੰਮ ਡਿਵੈਲਪਮੈਂਟ ਦੇ ਵਾਰਡ ਨੂੰ ਲੋੜੀਂਦੇ ਹੋਣਗੇ, ਉਹਦਾ ਮੇਰੀ ਵਾਈਫ ਹਾਊਸ 'ਚ ਮੁੱਦਾ ਚੱਕੂਗੀ ਤੇ ਅਫਸਰਸ਼ਾਹੀ ਤੋਂ ਮੈਂ ਕੰਮ ਕਰਾਊਂ।
ਕਿਤਨੇ ਲੇਟ ਵੀ ਹੋਏ ਨੇ ਇਲੈਕਸ਼ਨ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਜਿਹੜੇ?
ਸਰ, ਭੱਜਦੀ ਸੀ ਸਰਕਾਰ ਇਲੈਕਸ਼ਨਾਂ ਤੋਂ। ਇਹ ਤਾਂ ਹਾਈ ਕੋਰਟ ਤੇ ਸੁਪਰੀਮ ਕੋਰਟ ਦਾ ਧੰਨਵਾਦ ਕਿ ਉਹਨਾਂ ਨੇ ਐਦਾਂ ਦੇ ਆਰਡਰ
ਵੀ ਦੇਖਿਆ ਜਾ ਰਿਹਾ ਕਈ ਕਾਂਗਰਸ ਦੇ ਉਮੀਦਵਾਰ ਨੇ ਜਿਹੜੇ ਜੇਤੂ ਹੋ ਗਏ ਹੋਏ ਨੇ, ਉਹਨਾਂ ਨੂੰ ਸਰਟੀਫਿਕੇਟ ਨਹੀਂ ਦਿੱਤੇ ਜਾ ਰਹੇ, ਕਈਆਂ ਦੀ ਤਿੰਨ ਤੋਂ ਚਾਰ ਵਾਰ ਕਾਊਂਟਿੰਗ ਦੁਬਾਰਾ ਤੋਂ ਕੀਤੀ ਜਾ ਰਹੀ ਹੈ, ਕੀ ਸਮਝਦੇ?
ਇਹ ਸਰਕਾਰੀ, ਇਹ ਧੱਕੇ ਦੀ ਸਰਕਾਰ ਹੈ ਜਨਾਬ। ਆ ਹੁਣ ਆਸ਼ੂ ਜੀ ਵਾਲਾ ਤਾਂ ਸਾਰੀ ਦੁਨੀਆ ਦੇ ਹੀ ਸਾਹਮਣੇ ਆ ਗਿਆ ਤੇ ਹਾਈ ਕੋਰਟ ਨੇ ਕੁਐਸ਼ ਹੀ ਕਰਤੇ, ਕੁਐਸ਼ ਹੀ ਕਰਤੇ, ਤਾਂ ਹੁਣ ਜੱਗ ਜ਼ਾਹਿਰ ਹੋ ਗਿਆ ਧੱਕੇ ਵਾਲੀ ਸਰਕਾਰ।
ਭਾਜੀ, ਸਰਕਾਰਾਂ ਦਾ ਪ੍ਰੈਸ਼ਰ ਹੁੰਦਾ ਵੀ, ਠੀਕ ਹੈ ਨਾ, ਫੈਸਲਾ ਜਿਹੜਾ ਇਹ ਲੋਕਾਂ ਨੇ ਫਤਵਾ ਦਿੱਤਾ ਉਹ ਥੋੜਾ ਜਿਹਾ ਸਰਕਾਰ ਦੇ ਹਜਮ ਘੱਟ ਆਉਣ ਵਾਲਾ ਸੀਗਾ, ਟਾਈਮ ਤਾਂ ਲੱਗਣਾ ਹੀ ਸੀ ਤੇ ਪਰ ਭਰਾ ਸਾਰੇ ਸਾਥ ਦਿੱਤਾ। ਜਿਨ੍ਹਾਂ ਨੇ ਇਲੈਕਸ਼ਨ ਲੜੀ ਹੈ ਉਹਨਾਂ ਨੇ ਉਹ ਹੁਣ ਵੀ ਇੱਥੇ ਫਿਰ ਡਟੇ ਰਹੇ ਤੇ ਪ੍ਰਸ਼ਾਸਨ ਸਮਝ ਗਿਆ ਸੀ ਵੀ ਉਹ ਤਾਂ ਰਿਜ਼ਲਟ ਤਾਂ ਜੈਨੂਇਨ ਹੀ ਹੈ। ਚਲੋ, ਐਂਡ ਤੇ ਸਭ ਠੀਕ ਹੋ ਗਿਆ।
ਕਿੰਨੀਆਂ ਵੋਟਾਂ ਨਾਲ ਜਿੱਤ ਹੋਈ ਹੈ ਜੀ?
ਪਹਿਲਾਂ ਦੋ ਸੌ ਸੀ, ਫਿਰ ਡੇਢ ਸੌ ਹੋਈਆਂ, ਹੁਣ ਮੇਰਾ ਖਿਆਲ ਅੱਸੀ ਹੈ। ਚਲੋ ਜਿੱਤ ਹੈ ਹੋਈ।
ਤੇ ਕਿਹਦੇ ਨਾਲ ਮੁਕਾਬਲਾ ਸੀ ਇੰਦੀ ਜੀ ਇੱਥੇ? ਕਿਹਦੇ ਨਾਲ ਮੁਕਾਬਲਾ ਚੱਲ ਰਿਹਾ ਸੀਗਾ?
ਉਹ ਆਮ ਆਦਮੀ ਵੱਲੋਂ ਸੁਖਚੈਨ ਕੌਰ ਜੀ ਸੀਗੇ, ਉਹ ਐਮ ਐਲ ਏ ਸਾਹਿਬ ਦੇ ਵਾਈਫ ਸੀਗੇ, ਤਾਂ ਹੀ ਲੇਟ ਹੋਇਆ ਨਾ ਫੈਸਲਾ।
ਕਿਹੜੀ ਪਾਰਟੀ ਨਾਲ ਮੁਕਾਬਲਾ? ਕੌਣ ਸੀਗੇ ਸੁਖਚੈਨ ਕੌਰ, ਕੌਣ ਨੇ ਇੱਥੇ ਜੀ? ਤੇ ਲੱਗਦਾ ਐਮਐਲਏ ਨਾਲ ਲੜਾਈ ਸੀਗੀ ਤੁਹਾਡੇ ਜਿਹੜਾ ਹੈਗਾ ਪਰਿਵਾਰ ਦੀ,
ਜੋ ਲੜਾਈ ਉਹ ਜਦੋਂ ਲੜ ਇਲੈਕਸ਼ਨ ਲੜਦੇ ਆ, ਲੜਾਈ ਤਾਂ ਦੂਜੀ ਪਾਰਟੀ ਨਾਲ ਹੁੰਦੀ ਹੈ। ਗੱਲ ਮੁੱਦਿਆਂ ਦੀ ਸੀਗੀ ਭਾਜੀ ਉੱਥੇ। ਅਸੀਂ ਤਾਂ ਆਪਣਾ ਇਹੀ ਮੁੱਦਾ ਉੱਥੇ ਰੱਖਿਆ ਵੀ ਯਾਰ ਵੀ ਇੱਕ ਵਾਰ ਕੰਮ ਦਾ ਮੌਕਾ ਦਿਓ, ਅਸੀਂ ਕੰਮ ਵਾਲੇ ਬੰਦੇ ਆ। ਵੀ ਇੱਛਾ ਵੀ ਇਸ ਵਾਰਡ 'ਚ ਕੰਮ, ਵੈਸਟ ਹਲਕੇ 'ਚ ਇਸ ਵਾਰਡ 'ਚ ਸਭ ਤੋਂ ਘੱਟ ਕੰਮ ਹੋਇਆ। ਬਸ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ, ਲੋਕਾਂ ਨੇ ਸਾਨੂੰ ਬੇਨਤੀ ਮਨਜ਼ੂਰ ਕੀਤੀ ਹੈ ਤੇ ਆਪਾਂ ਕੰਮ ਕਰਾਂਗੇ ਭਾਜੀ।
ਤੇ ਲੱਗਦਾ ਪਰਿਵਾਰਵਾਦ ਦਾ ਮਸਲਾ ਸੀ ਉਧਰ, ਪਰਿਵਾਰਵਾਦ ਹਾਵੀ ਸੀ।
ਨੋ, ਕੋਈ ਪਰਿਵਾਰਵਾਦ ਨਹੀਂ ਭਾਈ, ਕੋਈ ਮਸਲੇ ਨਹੀਂ ਹੁੰਦੇ
ਇਹ ਤੁਹਾਨੂੰ ਲੱਗਦਾ ਨਹੀਂ ਰਿਜ਼ਲਟ ਕਾਫੀ ਦੇਰ ਤੱਕ ਰੋਕ ਕੇ ਰੱਖਿਆ, ਜਿਵੇਂ ਤੁਸੀਂ ਕਾਫੀ ਤੱਕ ਹੋ ਗਏ, ਤੇ ਕੀ ਪ੍ਰੈ ਕਿੱਦਾਂ ਪ੍ਰੈਸ਼ਰ ਸੀਗਾ ਤੁਹਾਨੂੰ ਲੱਗਦਾ?
ਭਾਜੀ।
ਨਾਅਰੇਬਾਜ਼ੀ ਵੀ ਕਰੀ ਕਰਨੀ ਪਈ।
ਹੁਣ ਸਰਕਾਰ 'ਚ ਸਰਕਾਰ ਦਾ ਕਿਸੇ ਦਾ ਵੀ ਹੋ ਸਕਦਾ ਨਾ, ਸਮਝਦੇ ਹੋ। ਹੁਣ ਚਲੋ ਨਿਕਲ ਗਈ ਗੱਲ ਭਾਜੀ, ਹੁਣ ਸਰਟੀਫਿਕੇਟ ਹੋ ਗਿਆ, ਡਨ ਹੋ ਗਿਆ।
ਤੁਹਾਨੂੰ ਲੱਗਦਾ ਹਾਊਸ ਜਿਹੜਾ ਹੈਗਾ ਕਾਂਗਰਸ ਦਾ ਬਣਨ ਜਾ ਰਿਹਾ ਹੈਗਾ?
ਹੁਣ ਅਜੇ ਪਤਾ ਨਹੀਂ ਲੱਗਿਆ, ਇੱਥੇ ਹੀ ਉਲਝੇ ਹੋਏ ਸੀਗੇ ਵੀ ਬਾਹਰ ਸੀਟਾਂ ਕੀ ਨੇ ਜੀ।
ਜੀ ਜੀ
ਕਾਂਗਰਸ ਤਾਂ ਰਹੇਗੀ ਵਿੱਚ ਭਾਜੀ।
ਜੀ ਜੀ ਤੇ ਕੀ ਕਹਿਣਾ ਚਾਹੋਗੇ ਆਪਣੇ ਸਪੋਰਟਰਸ ਤੇ ਆਮ ਲੋਕਾਂ ਨੂੰ ਕਿ?
ਸਾਰਿਆਂ ਦਾ ਧੰਨਵਾਦ ਭਾਜੀ। ਉਹੀ ਜੋ ਹੋਣਾ ਸੀ ਸਭ ਹੋ ਗਿਆ, ਹੁਣ ਆਪਾਂ ਕੰਮ ਕਰੀਏ ਤੇ ਰਿਜ਼ਲਟ ਪਰਮਾਤਮਾ ਦਾ ਸ਼ੁਕਰ। ਤੇ ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨੀ ਔਖੀ ਲੜਾਈ ਜਿੱਥੇ ਗਏ, ਹਰ ਬੰਦਾ ਟਾਰਗੇਟ ਤੇ ਸੀਗਾ ਵੀ, ਤੇ ਮਤਲਬ ਕਿ ਉਹਨਾਂ ਨੇ ਜੀ ਜਾਨ ਨਾਲ ਮਿਹਨਤ ਕੀਤੀ ਹੈ। ਸਭ ਦਾ ਧੰਨਵਾਦ ਭਾਜੀ।